ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਰਿਆਂ ਦੇ ਹੱਸਦਿਆਂ ਦੇ ਚਿਹਰੇ ਦਿਖਾਵੇ ਸੱਚੇ ਪਾਤਸ਼ਾਹ, ਸਭ ਦੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਕਰੇ। ਸੋ ਅੱਜ ਦਾ ਗੀਤ ਲੈ ਕੇ ਹਾਜ਼ਰ ਹਾਂ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਮੁਗਲਾਂ ਨੇ ਘੋੜਾ ਪੀੜਿਆ, ਸੁੰਦਰੀ ਪਾਣੀ ਨੂੰ ਜਾਵੇ, ਜਾਵੇ ਸਿਪਾਹੀਆ ਵੇ ਜ਼ਾਲਮਾ। ਸੱਸ ਜੋ ਪੇਕੇ ਉੱਠ ਗਈ, ਸਹੁਰਾ ਗਿਆ ਸੀ ਗਰਾਏਂ। ਨੀ ਸਈਓ, ਸਹੁਰਾ ਗਿਆ ਸੀ ਗਰਾਏਂ। ਨਣਦ ਜੋ ਖੇਡਣ ਤੁਰ ਗਈ ਵੇ, ਮੈਂ ਮੁਗਲਾਂ ਨੇ ਲਈ ਸੀ ਚੁਰਾ, ਚੁਰਾ ਵੇ ਸਿਪਾਹੀਆ ਵੇ ਜ਼ਾਲਮਾ। ਕੋਠੇ ਤੇ ਚੜ੍ਹ ਕੇ ਦੇਖਦੀ ਇੱਕ ਰਾਹੀ ਨੀ ਜਾਵੇ, ਨੀ ਸਈਓ ਇੱਕ ਰਾਹੀ ਨੀ ਜਾਵੇ। ਰਾਹ ਜਾਂਦੇ ਰਾਹੀਆ ਮੁਸਾਫਰਾ ਇੱਕ ਲੈਜੀਂ ਸੁਨੇਹਾ, ਵੇ ਵੀਰਾ ਇੱਕ ਲੈਜੀਂ ਸੁਨੇਹਾ। ਬਾਪ ਮੇਰੇ ਨੂੰ ਆਖਣਾ, ਧੀ ਤਾਂ ਮੁਗਲਾਂ ਨੇ ਲਈ ਐ ਚੁਰਾ, ਜਾਵੇ ਸਿਪਾਹੀਆ ਵੇ ਜ਼ਾਲਮਾ। ਰਾਹ ਜਾਂਦੇ ਰਾਹੀਆ ਮੁਸਾਫਰਾ ਇੱਕ ਲੈਜੀਂ ਸੁਨੇਹਾ, ਵੇ ਵੀਰਾ ਇੱਕ ਲੈਜੀਂ ਸੁਨੇਹਾ।
ਆਖਣਾ ਮੇਰੇ ਵੀਰ ਨੂੰ ਭੈਣਾ ਮੁਗਲਾਂ ਨੇ ਲਈ ਐ ਚੁਰਾ, ਚੁਰਾ ਵੇ ਸਿਪਾਹੀਆ ਵੇ ਜ਼ਾਲਮਾ। ਰਾਹ ਜਾਂਦੇ ਰਾਹੀਆ ਮੁਸਾਫਿਰਾ ਇੱਕ ਲੈਜੀਂ ਸੁਨੇਹਾ, ਆਖਣਾ ਮੇਰੇ ਢੋਲ ਨੂੰ ਨਾਜੋ ਮੁਗਲਾਂ ਨੇ ਲਈ ਐ ਚੁਰਾ, ਚੁਰਾ ਵੇ ਸਿਪਾਹੀਆ ਵੇ ਜ਼ਾਲਮਾ। ਬਾਬਲ ਘੋੜਾ ਪੀੜਿਆ ਮਗਰੇ ਵੀਰਨ ਆਵੇ, ਨੀ ਸਈਓ ਮਗਰੇ ਵੀਰਨ ਆਵੇ। ਬਾਬਲ ਉਤਰਿਆ ਚੌਂਤਰੇ ਵੀਰਾ ਇਮਲੀ ਦੀ ਛਾਵੇਂ, ਨੀ ਸਈਓ ਵੀਰਾ ਇਮਲੀ ਦੀ ਛਾਵੇਂ। ਆ ਲੈ ਮੁਗਲਾਂ ਦਿਆ ਬਾਦਸ਼ਾਹ ਘੋੜਾ 1500, ਹੱਥ ਬੰਨ੍ਹ ਕਰਦਾ ਬੇਨਤੀ, ਧੀ ਨੂੰ ਲਵਾਂਗਾ ਛੁਡਾ ਮੈਂ, ਜਾ ਵੇ ਸਿਪਾਹੀਆ ਵੇ ਜ਼ਾਲਮਾ। ਨਾ ਮੈਂ ਤੇਰਾ ਲੈਣਾ ਘੋੜਾ, ਸੁਣ ਲੈ, ਨਾ ਮੈਂ ਅਰਜ਼ ਮਨਾਵਾਂ ਪਾਗਲਾ, ਨਾ ਮੈਂ ਅਰਜ਼ ਮਨਾਵਾਂ, ਜਾ ਵੇ ਸਿਪਾਹੀਆ ਵੇ ਜ਼ਾਲਮਾ। ਧੀ ਤੇਰੀ ਸੁੰਦਰੀ ਅੰਤੋਂ ਸੋਹਣੀ ਸਾਥੋਂ ਛੱਡੀ ਨਾ ਜਾਵੇ। ਜਾਵੇ ਸਿਪਾਹੀਆ ਵੇ ਜ਼ਾਲਮਾ। ਆ ਲੈ ਮੁਗਲਾਂ ਦਿਆ ਬਾਦਸ਼ਾਹ ਬੋਰੀ 1500, ਹੱਥ ਬੰਨ੍ਹ ਕਰਦਾ ਬੇਨਤੀ ਭੈਣਾਂ ਲਵਾਂਗਾ ਛੁਡਾ ਮੈਂ। ਜਾਵੇ ਸਿਪਾਹੀਆ ਵੇ ਜ਼ਾਲਮਾ। ਨਾ ਮੈਂ ਲਵਾਂ ਦਮਾਂ ਬੋਰੀਆਂ, ਨਾ ਕੋਈ ਅਰਜ਼ ਸੁਣਾ ਮੈਂ। ਭੈਣ ਤਾਂ ਤੇਰੀ ਅੰਤੋਂ ਸੋਹਣੀ ਸਾਥੋਂ ਛੱਡੀਓ ਨਾ ਜਾਵੇ। ਬੇਸਮਝਾ ਓਏ ਸਾਥੋਂ ਛੱਡੀਓ ਨਾ ਜਾਵੇ। ਆ ਲੈ ਮੁਗਲਾਂ ਦਿਆ ਬਾਦਸ਼ਾਹ ਹੀਰੇ 4000, ਹੱਥ ਬੰਨ੍ਹ ਕਰਦਾ ਬੇਨਤੀ ਮੇਰੀ ਨਾਜੋ ਨੂੰ ਕਰ ਦੋ ਆਜ਼ਾਦ। ਜਾਵੇ ਸਿਪਾਹੀਆ ਵੇ ਜ਼ਾਲਮਾ। ਨਾ ਲਵਾਂ ਤੇਰੇ ਹੀਰੇ ਤੇ ਮੋਤੀ, ਨਾ ਕੋਈ ਅਰਜ਼ ਸੁਣਾ ਓਏ। ਨਾਜੋ ਤਾਂ ਤੇਰੀ ਖਰੀਓ ਸੋਹਣੀ ਸਾਥੋਂ ਛੱਡੀ ਨਾ ਜਾਵੇ। ਮੂਰਖਾ ਸਾਥੋਂ ਛੱਡੀ ਨਾ ਜਾਵੇ। ਬਾਬਲ ਬਹਿ ਕੇ ਰੋ ਪਿਆ ਵੀਰਨ ਮਾਰੀ ਸੀਤਾ ਵੇ। ਕੰਤ ਤਾਂ ਚੰਦਰਾ ਹੱਸਿਆ ਸੀ ਨਵੀਂ ਵਿਆਹੁਣੇ ਦਾ ਚਾਅ ਵੇ। ਜਾਵੇ ਸਿਪਾਹੀਆ ਵੇ ਜ਼ਾਲਮਾ।
ਜਾ ਤੂੰ ਬਾਬਲ ਘਰ ਆਪਣੇ, ਰੱਖੂੰ ਤੇਰੀ ਵੀ ਲੱਜ ਮੈਂ। ਅੰਨ ਨਾ ਖਾਵਾਂ ਮੁਗਲਾਂ ਦਾ, ਭਾਵੇਂ ਭੁੱਖੀ ਮਰ ਜਾਵਾਂ। ਬਾਬਲਾ ਭਾਵੇਂ ਭੁੱਖੀ ਮਰ ਜਾਵਾਂ। ਜਾ ਵੇ ਸਿਪਾਹੀਆ ਵੇ ਜ਼ਾਲਮਾ। ਧੰਨਵਾਦ ਜੀ।